ਅੱਜ doctor Bhim Rao Ambedkar mission Samrala welfare society ਵੱਲੋਂ ਨਵੇਂ ਬੱਸ ਅੱਡੇ ਨੇੜੇ ਠੰਡੇ ਮਿੱਠੇ ਪਾਣੀ ਦੀ ਛਬੀਲ ਅਤੇ ਛਾਂਦਾਰ ਫਲਦਾਰ ਬੂਟਿਆਂ ਦਾ ਲੰਗਰ ਲਗਾਇਆ ਗਿਆ। ਇਸ ਸੰਬੰਧੀ ਸੁਸਾਇਟੀ ਦੇ ਮੈਂਬਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਤਪਦੀ ਹੋਈ ਗਰਮੀ ਨੂੰ ਦੇਖਦੇ ਹੋਏ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਸ ਵਿੱਚ ਮਿੱਠੇ ਜਲ ਤੋਂ ਇਲਾਵਾ ਜਲ ਜੀਰੇ ਦੀ ਵੀ ਛਬੀਲ ਲਗਾਈ ਗਈ ਹੈ। ਬੂਟਿਆਂ ਦੇ ਲੰਗਰ ਸੰਬੰਧੀ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਇਸ ਵਾਰ ਜੋ ਤਾਪਮਾਨ ਪੰਜਾਹ ਡਿਗਰੀ ਦੇ ਲਗਭਗ ਪਹੁੰਚ ਚੁੱਕਿਆ ਹੈ, ਉਸ ਨੂੰ ਰਾਹਤ ਪਾਉਣ ਲਈ ਇੱਕ ਉਪਰਾਲਾ ਸਾਡੀ ਸੁਸਾਇਟੀ ਵੱਲੋਂ ਕੀਤਾ ਗਿਆ। ਇਸ ਵਾਰ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਦੇ ਨਾਲ ਸਾਡੇ ਵੱਲੋਂ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ ਹੈ। ਜੋ ਵੀ ਇਸ ਲੰਗਰ ਵਿੱਚ ਸਾਡੇ ਤੋਂ ਬੂਟੇ ਲੈ ਕੇ ਜਾਂਦਾ, ਉਹਨਾਂ ਤੋਂ ਇਹ ਵਿਸ਼ਵਾਸ ਲਿਆ ਜਾਂਦਾ ਹੈ ਕਿ ਉਹ ਇਹਨਾਂ ਦੀ ਸਾਂਭ ਸੰਭਾਲ ਵੀ ਕਰਨਗੇ ਅਤੇ doctor Bhim Rao Ambedkar mission welfare society Samrala ਵੱਲੋਂ ਆਪਣੇ ਤੌਰ ਤੇ ਸੌ ਦੇ ਕਰੀਬ ਬੂਟੇ, ਜਿਸ ਵਿੱਚ ਫਲਦਾਰ ਅਤੇ ਛਾਂਦਾਰ ਬੂਟੇ ਲਗਾਏ ਜਾਣਗੇ, ਉਹਨਾਂ ਦੀ ਦੇਖਭਾਲ ਵੀ ਕੀਤੀ ਜਾਵੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਰ ਇੱਕ ਇਨਸਾਨ ਨੂੰ ਆਪਣੇ ਜੀਵਨ ਵਿੱਚ ਇੱਕ ਬੂਟਾ ਲਗਾ ਕੇ ਉਸ ਦੀ ਦੇਖਭਾਲ ਕਰਨੀ ਚਾਹੀਦੀ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਨਾਮ ਦੱਸਿਓ ਆਪਣਾ।
ਸੇਵਾ ਸਿੰਘ, ਐਮਸੀ ਵਾਰਡ ਪੰਦਰਾਂ ਜੀ।
ਅੱਜ ਉਹ ਛਬੀਲ ਲਾਈ ਹੈ, ਕੀ ਹੈ ਇਹਦਾ ਸਾਰਾ?
ਇਹ ਸਾਡੀ ਇੱਕ ਸੰਸਥਾ ਹੈ ਜੀ, ਡਾਕਟਰ ਭੀਮ ਰਾਓ ਅੰਬੇਦਕਰ ਮਿਸ਼ਨ ਸਮਰਾਲਾ, ਤੇ ਵਾਤਾਵਰਨ ਦਿਵਸ ਦੇ ਮੌਕੇ ਤੇ ਅਸੀਂ ਇੱਕ ਇੱਕ ਉਪਰਾਲਾ ਕਰਾਇਆ। ਉਹਦੇ ਵਿੱਚ ਇੱਕ ਤਾਂ ਛਬੀਲ ਲਾਈ ਹੈ ਜੀ, ਜਿਹੜੀ ਜਲ ਦੀ ਸੇਵਾ ਉਹ ਕਰ ਰਹੇ। ਇੱਕ ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਆ, ਜਿਹੜੇ ਆਪਣੇ ਪੰਜਾਬ ਦੇ ਵਿੱਚ ਜਾਂ ਪੂਰੇ ਇੰਡੀਆ ਦੇ ਵਿੱਚ ਦੇਖ ਰਹੇ ਆ, ਦਰਖਤਾਂ ਦੀ ਘਾਟ ਦੇ ਕਾਰਨ ਕਿੰਨੀ ਗਰਮੀ ਇਸ ਵਾਰੀ ਜਿਹੜਾ ਟੈਂਪਰੇਚਰ ਆ ਉਹ ਅੜਤਾਲੀ ਤੋਂ ਜਿਹੜਾ ਜ਼ਿਆਦਾ ਕ੍ਰਾਸ ਕਰ ਗਿਆ ਸੀਗਾ। ਉਹ ਜਿਹੜੀ ਉਹਦੀ ਮੇਨ ਪ੍ਰੋਬਲਮ ਆ, ਦਿਨੋਂ ਦਿਨ ਜਿਹੜੇ ਦਰਖਤ ਆ ਉਹ ਵੱਢੇ ਜਾ ਰਹੇ ਆ ਜਾਂ ਘਟਦੇ ਜਾ ਰਹੇ ਆ, ਔਰ ਅਸੀਂ ਇਹਦੇ ਵਿੱਚ ਜਿਹੜੇ ਬੂਟੇ ਆ ਉਹ ਲੋਕਾਂ ਨੂੰ ਵੰਡ ਰਹੇ ਆ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਆ ਵੀ ਇਹਨਾਂ ਤੋਂ ਘਰੇ ਜਾ ਕੇ ਆਪਣੇ ਜਿੱਥੇ ਜਿੱਥੇ ਕੋਈ ਜਗ੍ਹਾ ਹੈਗੀ ਉੱਥੇ ਲਾ ਕੇ ਇਹਨਾਂ ਦੀ ਜਿਹੜੀ ਦੇਖਭਾਲ ਕਰੋ।
ਕਿੰਨੇ ਬੂਟੇ ਵੰਡਣ ਦਾ ਟੀਚਾ ਰੱਖਿਆ ਅੱਜ?
ਸਮਥਿੰਗ ਲਗਭਗ ਸੌ ਕੁ ਬੂਟਾ ਜੀ।
ਤੇ ਸਾਂਭ ਸੰਭਾਲ ਕਿਵੇਂ ਕਰੋਗੇ?
ਸਾਂਭ ਸੰਭਾਲ ਸਰ, ਜਿਹਨੂੰ ਨਾਲ ਜਿਹਨੂੰ ਬੂਟਾ ਵੰਡ ਰਹੇ ਆ ਉਹਨਾਂ ਨੂੰ ਅਵੇਅਰ ਕਰ ਰਹੇ ਆ, ਇੱਕ ਸੌ ਕੁ ਬੂਟਾ ਅਸੀਂ ਸ਼ਾਮ ਨੂੰ ਆਪਣਾ ਲਾਉਣਾ ਆ, ਉਹਦੀ ਸਾਂਭ ਸੰਭਾਲ ਅਸੀਂ ਆਪ ਕਰਾਂਗੇ ਜੀ।
ਅੱਜ doctor Bhim Rao Ambedkar mission welfare society ਵੱਲੋਂ ਸਮਰਾਲਾ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਵਾਤਾਵਰਨ ਦਿਵਸ ਨੂੰ ਸਮਰਪਿਤ ਬੂਟੇ ਵੰਡ ਸਮਾਰੋਹ ਕੀਤਾ ਗਿਆ ਤੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆ। ਇਹ ਜਿਹੜਾ ਅੱਜ ਕੱਲ੍ਹ ਟੈਂਪਰੇਚਰ ਅਠਤਾਲੀ ਡਿਗਰੀ ਚੱਲ ਰਿਹਾ, ਇਨਸਾਨੀਅਤ ਨੂੰ ਬਚਾਉਣ ਲਈ ਇਹ ਅਸੀਂ ਉਪਰਾਲਾ ਕੀਤਾ ਵਾ। ਅੱਜ ਅਸੀਂ ਇਸ ਰੋਡ ਤੇ ਇੱਕ ਸੌ ਬੂਟਾ ਲਾਇਆ ਤੇ ਇੱਕ ਸੌ ਬੂਟਾ ਲੋਕਾਂ ਨੂੰ ਵੰਡਿਆ ਗਿਆ ਤੇ ਇਹੀ ਸਾਡਾ ਸੰਸਥਾ ਦਾ ਮਿਸ਼ਨ ਆ, ਇਹੀ ਸਾਡਾ ਕਾਰਜ ਹੈ ਜੀ।
ਹਾਂਜੀ, ਨਾਮ ਦੱਸੋ ਸੰਸਥਾ ਦਾ।
ਮੈਂ Raghbir Singh, doctor Bhim Rao Ambedkar mission welfare society Samrala ਦੇ ਮੀਤ ਪ੍ਰਧਾਨ ਵੱਲੋਂ ਆਪ ਜੀ ਦਾ ਪਹਿਲਾਂ ਧੰਨਵਾਦ ਕਰਦਾ ਹਾਂ ਵੀ ਜਿਹੜਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਏ ਹੋ। ਪ੍ਰੈਸ ਦਾ ਬਹੁਤ ਇਸ ਕੰਮ ਦੇ ਵਿੱਚ ਯੋਗਦਾਨ ਹੁੰਦਾ ਹੈ, ਕਿਉਂਕਿ ਘਰ ਘਰ ਤੱਕ ਹਰ ਇੱਕ ਗੱਲ ਨੂੰ ਪਹੁੰਚਾਉਣਾ ਹੁੰਦਾ ਹੈ। ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਮਿਸ਼ਨ ਵੱਲੋਂ ਅੱਜ ਪਹਿਲਾਂ ਤਾਂ ਇੱਕ ਬੂਟਿਆਂ ਦਾ ਪ੍ਰਸ਼ਾਦ ਦੀ ਸੇਵਾ ਕਰ ਰਹੇ ਹਾਂ, ਜਿਹੜਾ ਕਿ ਵਾਤਾਵਰਨ ਬਚਾਓ ਤੇ ਆਪਣੇ ਪ- ਪਾਣੀ, ਵਾਤਾਵਰਨ ਅਤੇ ਆਪਣੇ ਇਨਸਾਨੀਅਤ ਨੂੰ ਬਚਾਉਣਾ ਇਹ ਬਹੁਤ ਜ਼ਰੂਰੀ ਆ, ਜਿਹੜਾ ਅੱਜ ਦੇ ਯੁੱਗ ਦੇ ਵਿੱਚ ਜੋ ਕਿ ਬਹੁਤ ਜ਼ਿਆਦਾ ਗਰਮੀ ਅ, ਪੈ ਰਹੀ ਆ, ਜਿਹੜਾ ਪੰਜਾਹ ਡਿਗਰੀ ਦੇ ਲਗਭਗ ਟੈਂਪਰੇਚਰ ਚੱਲ ਰਿਹਾ ਹੈ। ਇਸ ਚੀਜ਼ ਨੂੰ ਬਚਾਉਣ ਲਈ ਖਾਤਰ ਅਸੀਂ ਬੂਟਿਆਂ ਦਾ ਇੱਕ ਉਪਰਾਲਾ ਕੀਤਾ, ਜਿਹੜੇ ਕਿ ਸੌ ਬੂਟੇ ਅੱਜ ਅਸੀਂ ਆਪਣੀ ਦੇਖ ਰੇਖ ਦੇ ਵਿੱਚ ਲਵਾਵਾਂਗੇ ਵੀ ਅਤੇ ਉਹਨਾਂ ਨੂੰ ਸਾਂਭ ਸੰਭਾਲ ਦੀ ਉਹਨਾਂ ਦੇ ਜ਼ਿੰਮੇਵਾਰੀ ਅਸੀਂ ਆਪ ਦੀ ਵੀ ਅ, ਦੇ- ਅ, ਨਿ- ਨਿੱਤ ਪ੍ਰਤੀ ਦਿਨ ਅਸੀਂ ਉਹਨਾਂ ਦੇ ਅ, ਅ, ਰ- ਰੋਜ਼ ਗੇੜਾ ਮਾਰ ਕੇ ਦੇਖਦੇ ਰਵਾਂਗੇ ਵੀ ਇਹ ਚ- ਬੂਟੇ ਚੱਲ ਰਹੇ ਨੇ ਜਾਂ ਕਿਵੇਂ ਸਾਂਭ ਸੰਭਾਲ ਹੋ ਰਹੀ ਆ। ਤੇ ਸਾਡਾ ਟਾਰਗੇਟ ਪੰਜ ਸੌ ਬੂਟੇ ਦਾ ਸੀ, ਲੇਕਿਨ ਅਸੀਂ ਕੁਝ ਜਗ੍ਹਾ ਟੋਏ ਪ- ਅ, ਪਟਵਾਏ ਹੋਏ ਨੇ, ਉੱਥੇ ਫਿਰ ਆਪ ਜਾ ਕੇ ਆਪਣੀ ਦੇਖ ਰੇਖ ਚ ਲਵਾਵਾਂਗੇ ਜੀ। ਦੂਸਰਾ ਪਾਣੀ ਦਾ ਪ੍ਰਬੰਧ ਦੇਖਾਂਗੇ ਵੀ ਉੱਥੇ ਕੀ ਹੋ ਰਿਹਾ। ਸਭ ਤੋਂ ਵੱਡੀ ਇਨਸਾਨੀਅਤ ਦੀ ਸੇਵਾ ਜਿਹਦੇ ਵਿੱਚ ਅੱਜ ਅਸੀਂ ਇਹ ਇੱਕ ਠੰਡੀ ਛਬੀਲ, ਜਿਹੜੀ ਕਿ ਐਡੇ ਵੱਡੇ ਗਰਮੀ ਦੇ ਮੌਸਮ ਦੇ ਵਿੱਚ ਅਸੀਂ ਇੱਕ ਅ, ਆਪਣੇ ਅ, ਖੁੱਲੇ ਅਸਮਾਨ ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਤੇ ਇਹ ਅ, ਨਵੇਂ ਅੱਡੇ ਦੇ ਸਾਹਮਣੇ ਅਸੀਂ ਲਾ ਰਹੇ ਹਾਂ, ਤੇ ਜਿਹੜਾ ਕਿ ਆਪ ਜੀ ਦੇਖ ਰਹੇ ਹਾਂ ਕਿ ਬੜੀ ਬੜੀ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਆ- ਆ- ਆਪਣੇ ਜਲ ਛਕ ਕੇ ਜਾ ਰਹੀਆਂ ਤੇ ਸਤਿਗੁਰੂ ਵਾਹਿਗੁਰੂ ਦਾ ਨਾਮ ਜਪ ਕੇ ਉਸ ਪਾਰਬ੍ਰਹਮ ਪਰਮੇਸ਼ਰ ਦੇ ਗੁਣ ਗਾ ਰਹੀਆਂ। ਤੇ ਇਹ ਸਾਡਾ ਇੱਕ ਉਪਰਾਲਾ ਸੀ। ਅਸੀਂ ਪ੍ਰੈਸ ਦਾ, ਮੀਡੀਆ ਦਾ ਅਤੇ ਹੋਰ ਅ, ਸਮਾਜਿਕ ਅ, ਜਿਹੜੇ ਭਲਾਈ ਦੇ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।